ਲਓ ਜੀ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦੇ ਵੱਲੋਂ ਚੌਦਾਂ ਜਨਵਰੀ ਨੂੰ ਮਾਘੀ ਵਾਲੇ ਦਿਨ ਜਿਸ ਪਾਰਟੀ ਦਾ ਐਲਾਨ ਕੀਤਾ ਜਾਣਾ ਸੀ, ਉਸ ਪਾਰਟੀ ਦੇ ਬਣਨ ਦੇ ਉੱਪਰ ਹੁਣ ਵੱਡੇ ਸਵਾਲੀਆ ਨਿਸ਼ਾਨ ਚੁੱਕੇ ਜਾ ਰਹੇ ਨੇ, ਜਾਂ ਫਿਰ ਇਦਾਂ ਕਹਿ ਲਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦੇ ਵੱਲੋਂ ਬਣਾਈ ਜਾਣ ਵਾਲੀ ਪਾਰਟੀ ਕਿਤੇ ਨਾ ਕਿਤੇ ਬਣਾਉਣ ਵਾਲੇ ਪਾਸੇ ਦੇ ਵਿੱਚ ਦੁਚਿੱਤੀ ਦੇ ਵਿੱਚ ਪਈ ਹੋਈ ਹੈ, ਜਾਂ ਫਿਰ ਦੁਚਿੱਤੀ ਦੇ ਵਿੱਚ ਪਏ ਜਾਣ ਦੀਆਂ ਖਬਰਾਂ ਜਿਹੜੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਇਹ ਬਹੁਤ ਕੁਝ ਬਿਆਨ ਕਰਦੀਆਂ ਨੇ। ਇਹ ਅਸੀਂ ਨਹੀਂ ਕਹਿ ਰਹੇ, ਇਹ ਕਹਿ ਰਹੇ ਨੇ ਸ਼੍ਰੋਮਣੀ Akali Dal ਦੇ ਸੀਨੀਅਰ ਆਗੂ ਦਲਜੀਤ ਸਿੰਘ ਚੀਮਾ। ਉਹਨਾਂ ਦੇ ਵੱਲੋਂ ਚੁਣੌਤੀ ਦੇ ਦਿੱਤੀ ਗਈ ਹੈ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਪਾਰਟੀ ਬਣਾਉਣ ਵਾਲੇ ਲੋਕਾਂ ਨੂੰ, ਉਹ ਭਾਵੇਂ ਤਰਸੇਮ ਸਿੰਘ ਉਹਨਾਂ ਦੇ ਪਿਤਾ ਜੀ ਹੋਣ ਜਾਂ ਫਿਰ ਆਲ ਦੁਆਲ ਦੇ ਤੰਤਰ ਦੇ ਵਿੱਚ ਜਿੰਨੇ ਵੀ ਲੋਕ ਹੋਣ, ਜਿਨ੍ਹਾਂ ਦੇ ਵਿੱਚ ਮੈਂਬਰ ਪਾਰਲੀਮੈਂਟ ਜਿਹੜੇ ਨੇ ਸਰਬਜੀਤ ਸਿੰਘ ਖਾਲਸਾ ਉਹ ਵੀ ਮੌਜੂਦ ਨੇ। ਵੱਡੇ ਸਵਾਲ ਚੁੱਕੇ ਗਏ ਨੇ। ਸਵਾਲ ਇਹ ਚੁੱਕੇ ਗਏ ਨੇ ਕਿ ਭਾਈ ਜਿਹੜੇ ਚੋਣ ਕਮਿਸ਼ਨ ਦੇ ਵੱਲੋਂ, ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਵੱਲੋਂ ਪਾਰਟੀ ਰਜਿਸਟ੍ਰੇਸ਼ਨ ਨੂੰ ਲੈ ਕੇ ਆ ਤਮਾਮ ਉਹ ਕਹਿ ਲਈਏ ਕਿ ਸਾਰੇ ਸਵਾਲ ਹੁੰਦੇ ਨੇ, ਉਹਨਾਂ ਦੇ ਜਵਾਬ ਕਿਵੇਂ ਦਿੱਤੇ ਜਾਣਗੇ, ਜਿਹੜੇ ਵੀ ਉਹਨਾਂ ਦੇ ਵੱਲੋਂ ਇਹਨਾਂ ਸਵਾਲਾਂ ਦੇ ਵਿੱਚ ਹਾਂ ਤੇ ਨਾ ਦੇ ਵਿੱਚ ਸਵਾਲ ਪੁੱਛਣ ਦੀ ਸਾਰੀ ਪ੍ਰਕਿਰਿਆ ਉਸ ਦੇ ਵਿੱਚ ਕਿਸ ਤਰੀਕੇ ਦੇ ਨਾਲ ਮੁਲਾਂਕਣ ਦੇ ਰੂਪ ਦੇ ਵਿੱਚ ਜਾਂ ਫਿਰ ਕਹਿ ਲਈਏ ਇਸ ਦੇ ਉੱਪਰ ਕਿਵੇਂ ਆਪਣਾ ਸਪਸ਼ਟੀਕਰਨ ਜਿਹੜਾ ਇਸ ਪਾਰਟੀ ਦੇ ਵਿੱਚੋਂ ਦਿੱਤਾ ਜਾਵੇਗਾ, ਜਿਹੜੀ ਕਿ ਚੌਦਾਂ ਜਨਵਰੀ ਵੀਹ ਸੌ ਪੱਚੀ ਨੂੰ ਐਲਾਨੀ ਜਾਣੀ ਸੀ। ਇਸ ਦੇ ਜੇਕਰ ਦੂਸਰੇ ਪੱਖ ਦੀ ਗੱਲ ਕਰੀਏ ਤਾਂ ਇਹ ਚੋਣਾਂ ਲੜ ਚੁੱਕੇ, ਦੋ ਥਾਂ ਤੋਂ ਆਜ਼ਾਦ ਤੌਰ ਦੇ ਉੱਪਰ ਚੋਣਾਂ ਲੜ ਚੁੱਕੇ ਇਹਨਾਂ ਦੋਵੇਂ ਉਮੀਦਵਾਰਾਂ ਦੇ ਵੱਲੋਂ, ਇਹਨਾਂ ਦੋਵੇਂ ਮੈਂਬਰ ਪਾਰਲੀਮੈਂਟਾਂ ਦੇ ਵੱਲੋਂ ਜਿਸ ਤਰੀਕੇ ਪ੍ਰਚਾਰ ਕੀਤਾ ਗਿਆ, ਜਿਸ ਤਰੀਕੇ ਜਿੱਤ ਕੇ ਪੰਜਾਬ ਦੇ ਲੋਕਾਂ ਦੇ ਵੱਲੋਂ ਇੱਕ ਕੀਰਤੀਮਾਨ ਸਥਾਪਿਤ ਕੀਤਾ ਗਿਆ, ਆਜ਼ਾਦ ਉਮੀਦਵਾਰਾਂ ਦੇ ਉੱਪਰ ਯਕੀਨ ਜਤਾਇਆ ਗਿਆ, ਹੁਣ ਸਿੱਧੇ ਜਾਂ ਸਿੱਧੇ ਤੌਰ ਦੇ ਉੱਪਰ ਜਦੋਂ ਇਹਨਾਂ ਦੋਵਾਂ ਕਹਿ ਲਈਏ ਮੈਂਬਰ ਪਾਰਲੀਮੈਂਟਾਂ ਦੇ ਵੱਲੋਂ ਜਾਂ ਫਿਰ ਸਾਂਸਦਾਂ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਸੀ ਕਿ ਅਸੀਂ ਆਪਣੀ ਪਾਰਟੀ ਜਿਹੜੀ ਆ ਬਣਾਉਣ ਜਾ ਰਹੇ ਹਾਂ, ਤਾਂ ਕਿਤੇ ਨਾ ਕਿਤੇ ਸ਼੍ਰੋਮਣੀ Akali Dal ਨੂੰ ਇਸ ਦੀ ਕਹਿ ਲਈਏ ਭੈ ਜਾਂ ਫਿਰ ਕਹਿ ਲਈਏ ਜਦੋਂ ਦੀ ਭਿਣਕ ਲੱਗੀ ਹੈ ਉਦੋਂ ਤੋਂ ਹੀ ਸ਼੍ਰੋਮਣੀ Akali Dal ਦੇ ਵੱਲੋਂ ਇੱਕ ਤੋਂ ਬਾਅਦ ਇੱਕ ਬਿਆਨ ਦਿੱਤਾ ਜਾ ਰਿਹਾ ਹੈ। ਉਹ ਭਾਵੇਂ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਦਿੱਤਾ ਗਿਆ ਬਿਆਨ ਹੋਵੇ ਜਾਂ ਫਿਰ ਅੱਜ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਮਿਲਣ ਗਏ, ਜਥੇਦਾਰ ਸਾਹਿਬ ਦੇ ਨਾਲ ਮੁਲਾਕਾਤ ਕਰਨ ਗਏ ਸ਼੍ਰੋਮਣੀ Akali Dal ਦੇ ਵਫਦ ਦੇ ਵਿੱਚੋਂ ਬੋਲਦਿਆਂ ਡਾਕਟਰ ਦਲਜੀਤ ਸਿੰਘ ਚੀਮਾ ਹੋਰਾਂ ਦੇ ਵੱਲੋਂ ਦਿੱਤਾ ਗਿਆ ਬਿਆਨ ਹੋਵੇ। ਸੋ ਇਹ ਸਾਰੇ ਬਿਆਨ ਦੇ ਮਾਇਨੇ ਕੀ ਨੇ? ਕੀ ਉਹਨਾਂ ਬੱਤੀ ਸਵਾਲਾਂ ਦੇ ਵਿੱਚ ਇਸ ਤਰੀਕੇ ਦੀਆਂ ਗੱਲਾਂ ਨੇ ਜਿਸ ਦੇ ਵਿੱਚ ਭਾਈ Amritpal Singh ਦੀ ਪਾਰਟੀ ਜਿਹੜੀ ਹੈ ਉਸ ਦੇ ਵੱਲੋਂ ਆ ਇਹ ਸਾਰੀਆਂ ਗੱਲਾਂ ਫੁੱਲਫਿਲ ਨਹੀਂ ਕੀਤੀਆਂ ਜਾਣੀਆਂ ਜਾਂ ਫਿਰ ਉਹਨਾਂ ਦੇ ਉੱਪਰ ਖਰਾ ਨਹੀਂ ਉਤਰਿਆ ਜਾਣਾ? ਕੀ ਇੱਕ ਵਿਸ਼ੇਸ਼ ਧਿਰ ਦੇ ਨਾਲ, ਇੱਕ ਵਿਸ਼ੇਸ਼ ਧੜੇ ਦੇ ਨਾਲ ਸੰਬੰਧ ਰੱਖਦੀ ਪਾਰਟੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦੇ ਵੱਲੋਂ ਬਣਾਈ ਜਾਵੇਗੀ? ਇਸ ਦੇ ਉੱਪਰ ਵੀ ਵੱਡੇ ਸਵਾਲ ਖੜੇ ਕੀਤੇ ਨੇ ਤੇ ਚੁਣੌਤੀਆਂ ਜਿਹੜੀਆਂ ਨੇ ਉਹ ਦਲਜੀਤ ਸਿੰਘ ਚੀਮਾ ਹੋਰਾਂ ਦੇ ਵੱਲੋਂ ਦਿੱਤੀਆਂ ਗਈਆਂ ਨੇ। ਸਭ ਤੋਂ ਪਹਿਲਾਂ ਤੁਹਾਨੂੰ ਬਿਆਨ ਸੁਣਾ ਦਿੰਦੇ ਹਾਂ ਕਿ ਦਲਜੀਤ ਸਿੰਘ ਚੀਮਾ ਹੋਰਾਂ ਦੇ ਵੱਲੋਂ ਕੀ ਕਿਹਾ ਗਿਆ ਹੈ, ਕਿ ਇਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਇਸ ਬਿਆਨ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਬਣਨ ਵਾਲੀ ਪਾਰਟੀ ਨੂੰ ਚੁਣੌਤੀ ਦਿੱਤੀ ਗਈ ਹੈ, ਤਮਾਮ ਉਹਨਾਂ ਲੋਕਾਂ ਨੂੰ ਚੁਣੌਤੀ ਦਿੱਤੀ ਗਈ ਹੈ ਤੇ ਨਾਲ ਦੀ ਨਾਲ ਉਹਨਾਂ ਨੇ ਵੱਡਾ ਚੈਲੰਜ ਇਹ ਵੀ ਕੀਤਾ ਕਿ ਜੇਕਰ ਪਾਰਟੀ ਰਜਿਸਟਰ ਹੋ ਜਾਂਦੀ ਹੈ ਤਾਂ ਫਿਰ ਮੈਨੂੰ ਦੱਸ ਦੇਣਾ ਕਿਹੜੀ ਜਗ੍ਹਾ ਦੇ ਉੱਪਰ ਆਉਣਾ ਹੈ ਤੇ ਕਿਹੜੇ ਤੁਹਾਡੇ ਸਵਾਲ ਨੇ, ਉਹਨਾਂ ਸਵਾਲਾਂ ਦੇ ਜਵਾਬ ਵੀ ਜ਼ਰੂਰ ਦੇਵਾਂਗੇ। ਸੋ ਸਭ ਤੋਂ ਪਹਿਲਾਂ ਬਿਆਨ ਜਿਹੜਾ ਉਹ ਤੁਹਾਡੇ ਸਨਮੁਖ ਕਰ ਦਿੰਦੇ ਹਾਂ।
ਤੁਹਾਨੂੰ ਵੀ ਮੈਂ ਬੇਨਤੀ ਕਰਦਾ, ਇਲੈਕਸ਼ਨ ਕਮਿਸ਼ਨ ਦੀ ਸਾਈਟ ਤੇ ਆ, ਜਿਹੜਾ ਮਰਜ਼ੀ ਅੱਜ ਕੱਢ ਕੇ ਵੇਖ ਲਿਆ। ਪਹਿਲਾ ਹਦਾਇਤ ਕੀ ਹੈ? ਨੇਮ ਆਫ the party, ਔਰ ਬ੍ਰੈਕਟ 'ਚ ਕੀ ਲਿਖਿਆ? Should not contain religion or caste. ਪਹਿਲਾ ਪਹਿਲਾ ਵਰਡ ਹੈ ਜਿਹੜਾ ਫਾਰਮ ਦਾ ਭਰਨਾ ਪੈਣਾ, ਜਿਹੜੇ ਸਾਰੇ ਸਾਨੂੰ ਕਹਿੰਦੇ ਆ ਨਾ ਕਿ ਇੱਦਾਂ ਕਰ ਲਓ, ਉੱਦਾਂ ਕਰ ਲਓ, ਪਹਿਲੀ ਕੰਡੀਸ਼ਨ ਹੈ। ਦੂਜਾ ਹੈ ਆਬਜੈਕਟਿਵਸ ਆਫ the party.
ਇਹਨੂੰ ਸਾਇਲੈਂਟ ਕਰ।
ਇਹਦੇ 'ਚ ਕੀ ਲਿਖਿਆ, ਹਦਾਇਤ ਕੀ ਹੈ? Should be in consonance with the Constitution of India, ਕਿ ਭਾਰਤ ਦੇ ਸੰਵਿਧਾਨ ਦੇ ਮੁਤਾਬਕ ਹੋਣਾ ਚਾਹੀਦਾ, ਆਪਣੀ ਮਨਮਰਜ਼ੀ ਦਾ ਨਹੀਂ।
ਮੇਰਾ mobile ਵਾਲਾ।
ਇਹ ਦੂਜੀ ਕੰਡੀਸ਼ਨ ਹੈ। Membership of the party, member ਕੌਣ ਬਣ ਸਕਦੇ ਆ? Open to all adult Indian citizen. ਹੁਣ ਜਿਹੜਾ ਇਕੱਲੇ ਇੱਕ ਧਰਮ ਦੀ ਪਾਰਟੀ ਬਣਾਉਣੀ ਚਾਹੁੰਦਾ, ਉਹਨੂੰ ਮੁਬਾਰਕਬਾਦ ਦਾ, ਰਜਿਸਟਰ ਕਰਾਓ। ਅਸੀਂ ਚੁਣੌਤੀ ਦਿੰਦੇ ਹਾਂ, ਫਿਰ ਰਜਿਸਟਰ ਕਰਾਓ ਪੋਲੀਟੀਕਲ ਪਾਰਟੀ ਉਨੱਤੀ ਏ ਦੇ ਅੰਡਰ, ਤੇ ਫਿਰ ਸਾਨੂੰ ਆ ਕੇ ਤੁਸੀਂ ਝੂਠਾ ਕਰਿਓ।
ਸੋ ਤੁਸੀਂ ਬਿਆਨ ਸੁਣਿਆ, ਬਿਆਨ ਦੇ ਵਿੱਚ ਦਲਜੀਤ ਸਿੰਘ ਚੀਮਾ ਹੋਰਾਂ ਦੇ ਵੱਲੋਂ ਤਾਂ ਇਸ ਚੀਜ਼ ਦੇ ਉੱਪਰ ਚੁਣੌਤੀਆਂ ਦਿੱਤੀਆਂ ਜਾ ਰਹੀਆਂ ਨੇ, ਪਰ ਦੂਸਰੇ ਪਾਸੇ ਜੇਕਰ ਭਾਈ Amritpal Singh ਖਾਲਸਾ ਹੋਰਾਂ ਦੇ ਧੜੇ ਦੀ ਗੱਲ ਕਰੀਏ ਜਾਂ ਫਿਰ ਉਹਨਾਂ ਦੇ ਆਲ ਦੁਆਲੇ ਦੇ ਲੋਕਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਬੜੀ ਹੀ ਮਜ਼ਬੂਤੀ ਦੇ ਨਾਲ, ਬੜੇ ਹੀ ਠਰਮੇ ਦੇ ਨਾਲ ਇਸ ਗੱਲ ਨੂੰ ਲਗਾਤਾਰ ਪ੍ਰਚਾਰਿਆ ਜਾ ਰਿਹਾ ਕਿ ਭਾਈ ਅਸੀਂ ਪੰਜਾਬ ਦੇ ਉਹਨਾਂ ਮੁੱਦਿਆਂ ਮਸਲਿਆਂ ਦੇ ਉੱਪਰ ਗੱਲ ਕਰਾਂਗੇ, ਪੰਜਾਬ ਦੇ ਉਹਨਾਂ ਹੱਕਾਂ ਹਕੂਕਾਂ ਨੂੰ ਵਾਪਸ ਲੈਣ ਦੀ ਗੱਲ ਕਰਾਂਗੇ। ਖਾਲਸਾ ਰਾਜ ਦੀ ਉਦਾਹਰਨ ਦੇ ਕੇ, ਮਹਾਰਾਜਾ ਰਣਜੀਤ ਸਿੰਘ ਹੋਰਾਂ ਦੇ ਖਾਲਸਾ ਰਾਜ ਦੀ ਉਦਾਹਰਨ ਦੇ ਕੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹ ਸਾਰੀਆਂ ਚੀਜ਼ਾਂ ਦੇ ਉੱਪਰ ਅਸੀਂ ਕੋਸ਼ਿਸ਼ ਕਰਾਂਗੇ ਕਿ ਸਿਆਸੀ ਧਿਰ ਦੇ ਰੂਪ ਦੇ ਵਿੱਚ ਵਿਚਰਿਆ ਜਾਵੇ ਤੇ ਨਾਲ ਦੀ ਨਾਲ ਪੰਥਕ ਮਸਲਿਆਂ ਨੂੰ ਵੀ ਸੁਲਝਾਉਣ ਦੀ ਕੋਸ਼ਿਸ਼ ਦੇ ਬਹੁਤ ਵੱਡੇ ਬਿਆਨ ਜਿਹੜੇ ਨੇ ਉਹ ਦਿੱਤੇ ਲਗਾਤਾਰ ਜਾ ਰਹੇ ਨੇ। ਇਹ ਸਭ ਦੇ ਦਰਮਿਆਨ ਵੱਡੇ ਸਵਾਲ ਬਹੁਤ ਸਾਰੇ ਉੱਠ ਰਹੇ ਨੇ। ਇਹਨਾਂ ਸਵਾਲਾਂ ਦੇ ਵਿੱਚੋਂ ਇੱਕ ਸਵਾਲ ਤਾਂ ਇਹ ਵੀ ਹੈ ਕਿ ਡਾਕਟਰ ਦਲਜੀਤ ਸਿੰਘ ਚੀਮਾ ਜਿਹੜੇ ਨੇ ਉਹਨਾਂ ਦੇ ਵੱਲੋਂ ਇਹ ਜਿਹੜਾ ਬਿਆਨ ਦਿੱਤਾ ਗਿਆ, ਕਿ ਇਸ ਦੇ ਪਿੱਛੇ ਸ਼੍ਰੋਮਣੀ Akali Dal ਨੂੰ ਹੁਣ ਡਰ ਮਹਿਸੂਸ ਹੋ ਰਿਹਾ ਹੈ? ਕੀ ਸ਼੍ਰੋਮਣੀ Akali Dal ਦੇ ਮਨ ਦੇ ਵਿੱਚ ਇਸ ਗੱਲ ਦਾ ਡਰ ਹੈ ਕਿ ਭਾਈ ਇੱਕ ਨਵੀਂ ਸਿਆਸੀ ਧਿਰ ਜੇਕਰ ਪੰਜਾਬ ਦੇ ਵਿੱਚੋਂ ਉੱਠੀ ਤਾਂ ਜਿਸ ਤਰੀਕੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਸਰਬਜੀਤ ਸਿੰਘ ਖਾਲਸਾ ਹੋਰਾਂ ਨੂੰ ਜੇਤੂ ਕਰਾਰ ਕਰਵਾਇਆ ਗਿਆ, ਵੱਡੀ ਬਹੁਮਤ ਦੇ ਨਾਲ ਉਹਨਾਂ ਨੂੰ ਜਿੱਤ ਦਿੱਤੀ ਗਈ, ਤੇ ਲੋਕਾਂ ਦੇ ਵੱਲੋਂ ਕੀ ਇਸ ਪਾਰਟੀ ਦੇ ਨਾਲ ਸ਼੍ਰੋਮਣੀ Akali Dal ਨੂੰ ਛੱਡ ਕੇ ਤਾਂ ਨਹੀਂ ਜੁੜਿਆ ਜਾਣਾ? ਇਹ ਵੀ ਮਨ ਦੇ ਵਿੱਚ ਕਿਤੇ ਨਾ ਕਿਤੇ ਡਰ ਜਿਹੜਾ ਹੈ ਸ਼੍ਰੋਮਣੀ Akali Dal ਦੇ ਵਿੱਚ ਝਾਕਦਾ ਜ਼ਰੂਰ ਨਜ਼ਰ ਆ ਰਿਹਾ ਹੈ। ਸੋ ਇਸੇ ਸਭ ਦੇ ਦਰਮਿਆਨ ਸਾਡੇ ਨਾਲ ਪ੍ਰਗਟ ਸਿੰਘ ਮੀਆਂਵਿੰਡ ਨੇ, ਇਹਨਾਂ ਦੇ ਕੋਲੋਂ ਜਾਣਕਾਰੀ ਲਵਾਂਗੇ ਕਿ ਇਸ ਤਰੀਕੇ ਦੇ ਨਾਲ ਇਹ ਸਾਰੇ ਮਸਲੇ ਮਾਮਲੇ ਨੂੰ ਵੇਖ ਵਾਚ ਰਹੇ ਨੇ, ਡਾਕਟਰ ਦਲਜੀਤ ਸਿੰਘ ਚੀਮਾ ਹੋਰਾਂ ਦੇ ਬਿਆਨ ਨੂੰ ਇਹ ਕਿਵੇਂ ਘੋਖ ਪੜਤਾਲ ਰਹੇ ਨੇ। ਪ੍ਰਗਟ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Hamdard tv ਦੇ ਉੱਪਰ।
ਸਭ ਤੋਂ ਪਹਿਲਾਂ Hamdard tv ਦਾ ਬਹੁਤ ਬਹੁਤ ਸਵਾਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਆ ਜਿਸ ਤਰੀਕੇ ਦੇ ਨਾਲ ਡਾਕਟਰ ਸਾਹਿਬ ਦੇ ਵੱਲੋਂ ਬਿਆਨ ਦਿੱਤਾ ਗਿਆ, ਸ਼੍ਰੋਮਣੀ Akali Dal ਦੇ ਦਿੱਗਜ ਵੱਡੇ ਤੇ ਕੱਦਾਵਰ ਨੇਤਾ ਨੇ ਡਾਕਟਰ ਦਲਜੀਤ ਸਿੰਘ ਚੀਮਾ, ਉਹ ਕਹਿੰਦੇ ਕਿ ਭਾਈ ਬੱਤੀ ਸਵਾਲ ਨੇ ਚੋਣ ਕਮਿਸ਼ਨ ਦੇ, ਜੇਕਰ ਇਹਨਾਂ ਸਵਾਲਾਂ ਦੇ ਵਿੱਚੋਂ ਪਹਿਲੇ ਸਵਾਲ ਦੇ ਉੱਪਰ ਹੀ ਹਾਂ ਜਾਂ ਨਾ ਦੇ ਵਿੱਚ ਜਵਾਬ ਦੇਣ ਦੇ ਜੋ ਵੀ ਨਜ਼ਰੀਏ ਰਹਿਣਗੇ ਨਵੀਂ ਬਣਨ ਵਾਲੀ ਪਾਰਟੀ ਦੇ, ਕਹਿੰਦੇ ਉਸ ਤੋਂ ਬਾਅਦ ਮੈਂ ਤੁਹਾਨੂੰ ਚੁਣੌਤੀ ਦਿੰਦਾ ਕਿ ਜੇਕਰ ਇਹ ਪਾਰਟੀ ਰਜਿਸਟਰ ਹੋ ਗਈ ਤਾਂ ਜਦੋਂ ਮਰਜ਼ੀ ਮੈਨੂੰ ਜਿੱਥੇ ਮਰਜ਼ੀ ਬੁਲਾ ਲਿਓ, ਮੈਂ ਸਾਰੇ ਸਵਾਲਾਂ ਦੇ ਜਵਾਬ ਦੇਵਾਂਗਾ। ਸਭ ਤੋਂ ਪਹਿਲਾਂ ਤੁਹਾਡਾ ਪ੍ਰਤੀਕਰਮ ਇਸ ਦੇ ਉੱਪਰ ਕੀ ਹੈ?
ਵੇਖੋ ਜੀ, ਅਸੀਂ ਸਭ ਤੋਂ ਪਹਿਲਾਂ ਤੇ ਗੱਲ ਇਹ ਆਨੇ ਵੀ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਅਸੀਂ ਇਹ ਸਵਾਲ ਪੁੱਛਣਾ ਚਾਹੁੰਦੇ ਹਾਂ ਵੀ ਜੇ ਤੁਹਾਡੇ ਕੰਮ ਸਹੀ ਹੁੰਦੇ, ਤੁਸੀਂ Akali Dal ਦੇ ਵਿੱਚ ਸਹੀ ਭੂਮਿਕਾ ਨਿਭਾਈ ਹੁੰਦੀ, ਤੁਹਾਡੇ ਰਾਜ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਾ ਹੋਈ ਹੁੰਦੀ, ਸਿੱਖ ਰਾਜ ਦੀ ਗੱਲ ਨਾ ਤੁਹਾਂ ਕੀਤੀ, ਠੀਕ ਆ, ਨਾ ਤੁਸੀਂ ਪਾਣੀਆਂ ਦੀ ਗੱਲ ਕੀਤੀ, ਨਾ ਬਾਣੀ ਦੀ ਗੱਲ ਕੀਤੀ, ਨਾ ਪੰਜਾਬੀ ਬੋਲੀ ਦੀ ਗੱਲ।
ਹੂੰ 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 ਜੀ, ਹੂੰ
ਜੇ ਤੁਹਾਂ ਗੱਲ ਕੀਤੀ ਤੇ ਭਾਈ Amritpal Singh ਨੂੰ ਕੀ ਲੋੜ ਸੀ ਸਿਆਸਤ ਦੇ ਵਿੱਚ ਆਉਣ ਦੀ?
ਹੂੰ
ਤੁਹਾਂ ਆਪਣਾ ਰੋਲ ਸਹੀ ਨਹੀਂ ਨਿਭਾਇਆ, ਜਿਹਦੀ ਵਜ੍ਹਾ ਨਾਲ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਸਿਆਸਤ ਦੇ ਵਿੱਚ ਆਉਣਾ ਪਿਆ।
ਹੂੰ ਜੀ।
ਠੀਕ ਹੈ, ਜੇ ਉਹ ਸਿਆਸਤ ਦੇ ਵਿੱਚ ਆ ਰਿਹਾ, ਜਿਸ ਤਰ੍ਹਾਂ ਇਹ ਕਹਿ ਰਹੇ ਆ ਵੀ ਉਹਨੇ ਆਹ ਫਾਰਮ ਭਰਨਾ, ਉਹ ਫਾਰਮ ਤੇ ਉਹਨੇ ਜਦੋਂ ਐਮਪੀ ਦੀ ਇਲੈਕਸ਼ਨ ਲੜੀ ਉਹ ਵੀ ਉਦੋਂ ਭਰਿਆ ਵਾ।
ਹੂੰ ਹੂੰ
ਠੀਕ ਹੈ, ਇਹ ਸਾਡੀ ਭਾਈ ਅੰਮ੍ਰਿਤਪਾਲ ਸਿੰਘ ਦੀ ਕੋਈ ਚਾਹ ਜਾਂ ਉਹਨੂੰ ਖੁਸ਼ੀ ਨਹੀਂ ਹੈ ਆਪਣੀ ਪਾਰਟੀ ਬਣਾਉਣੀ ਜਾਂ ਇਲੈਕਸ਼ਨ ਲੜਨੀ।
ਜੀ।
ਇਹਨਾਂ ਦੀਆਂ ਨਲਾਇਕੀਆਂ ਦੇ ਕਾਰਨ ਜਿਹੜੀਆਂ ਇਹਨਾਂ ਆਪਣਾ ਰੋਲ ਨਹੀਂ ਅਦਾ ਕਰ ਸਕੇ, ਉਹ ਹੁਣ ਵੇਖੋ ਇਹ ਤੇ ਚਾਹੁੰਦੇ ਆ ਵੀ Amritpal Singh ਲਗਾਤਾਰ ਜੇਲ੍ਹ ਦੇ ਵਿੱਚ ਬੰਦ ਰਹੇ ਤੇ ਅਸੀਂ ਆਪਣੇ ਪੰਜਾਬ ਨੂੰ ਲਗਾਤਾਰ ਲੁੱਟੀ ਜਾਈਏ, ਸਾਨੂੰ ਕੋਈ ਸਵਾਲ ਨਾ ਕਰੇ, ਸਾਡੇ ਬਰਾਬਰ ਆ ਕੇ ਕੋਈ ਨੌਜਵਾਨ ਗੱਲ ਨਾ ਕਰੇ।
ਹੂੰ ਜੀ। ਹੂੰ
ਇਹ ਇਸ ਕਰਕੇ ਜਿਹੜੇ ਹੁਣ ਇਹ ਹਵਾ 'ਚ ਤੀਰ ਮਾਰੇ, ਇਹਨਾਂ ਨੂੰ ਵੇਖੋ ਜੀ ਅਜੇ ਕੀ ਪਿੱਛੂ ਪੈ ਗਏ ਆ। ਅਜੇ ਤਾਂ ਚੌਦਾਂ ਤਰੀਕ ਨੂੰ ਪਾਰਟੀ ਦਾ ਐਲਾਨ ਹੋ ਰਿਹਾ ਵਾ।
ਹੂੰ ਜੀ।
ਜਿਸ ਤਰ੍ਹਾਂ ਠੀਕ ਹੈ, ਸਹੀ ਹੈ, ਜੇ ਆਪਣੀ ਜਗ੍ਹਾ ਸਹੀ ਕੰਮ ਨੇ, ਆਪਣਾ ਕੰਮ ਕਰਨ।
ਹੂੰ
ਜਿਸ ਤਰ੍ਹਾਂ ਅਸੀਂ ਹੁਣ ਆਪਣਾ ਭਾਈ ਅੰਮ੍ਰਿਤਪਾਲ ਸਿੰਘ ਦੀ ਟੀਮਾਂ ਵਾ, ਆਪਣੀਆਂ ਕੰਮ ਲੱਗੀਆਂ, ਅਸੀਂ ਕੋਈ ਬਿਆਨ ਇਹਨਾਂ ਦੇ ਉਲਟ ਦੇ ਰਹੇ ਹਾਂ?
ਹੂੰ
ਅਸੀਂ ਕਦੀ ਇਹਨਾਂ ਨੂੰ ਸਵਾਲ ਪੁੱਛਿਆ ਵੀ ਤੁਸੀਂ ਜਦੋਂ ਪਾਰਟੀ ਖੜੀ ਕੀਤੀ, ਤੁਸੀਂ ਇਹ ਫਾਰਮ ਭਰ ਕੇ ਗਏ ਹੋ?
ਜੀ।
ਕੀ ਉਹ ਬਾਦਲ ਨੇ ਕੀ ਜਦੋਂ ਭਾਈ ਸੰਤ ਜਰਨੈਲ ਸਿੰਘ ਉਹਨਾਂ ਨੇ ਆਪਣੇ ਇੱਥੇ ਮਤਾ ਪਕਾਇਆ, ਉੱਥੇ ਸਾਈਨ ਨਹੀਂ ਕੀਤੇ ਇਹਨਾਂ ਨੇ?
ਹੂੰ
ਤੇ ਫਿਰ ਇਹਨਾਂ ਨੇ ਕਿੱਦਾਂ ਪਾਰਟੀ ਵਿੱਚੋਂ ਜੁਆਇਨ ਕਰ ਲਈ ਆ? ਬਾਕੀ ਵੇਖੋ ਭਾਈ ਜੋਗਾ ਸਿੰਘ ਜੋਗੀ ਕਿੱਡਾ ਤਗੜਾ ਕਵੀਸ਼ਰ ਹੋਇਆ ਸੀ, ਤੁਸੀਂ ਜਾਣਦੇ ਨਾਮਵਰ ਕਵੀਸ਼ਰ ਸੀ ਉਹ।
ਹੂੰ ਹੂੰ
ਉਹਨੇ ਇੱਕ ਗੱਲ ਕਹੀ ਸੀ, ਆਂਦੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਤੇ ਉਦੋਂ ਕੁੱਤੇ ਦੇ ਗਲ 'ਚ ਸੋਨੇ ਦਾ ਕੈਂਠਾ ਪਾ ਦਈਏ ਤੇ ਕਿਸੇ ਦੀ ਹਿੰਮਤ ਨਹੀਂ ਹੁੰਦੀ, ਲਾਹੁੰਦਾ ਨਹੀਂ ਹੁੰਦਾ ਜਿੱਥੇ ਮਰਜ਼ੀ ਤੁਰਿਆ।
ਜੀ, ਜੀ,
ਪਰ ਬਾਦਲ ਦੇ ਰਾਜ ਵਿੱਚ ਕੈਂਠਾ ਤੇ ਕੀ ਲੱਭਣਾ ਸੀ, ਉਹ ਕੁੱਤਾ ਵੀ ਨਹੀਂ ਲੱਭਾ।
ਹੂੰ
ਇਹਨਾਂ ਇੰਨਾ ਮਾੜਾ ਔਰ ਇੰਨਾ ਪੰਜਾਬ ਨੂੰ ਪਿੱਛੇ ਲੈ ਕੇ ਗਏ ਆ।
ਹੂੰ ਇਹ
ਠੀਕ ਹੈ, ਇਹਨਾਂ ਨੇ ਇੱਕ ਜਿਹੜਾ ਸਾਨੂੰ ਫ੍ਰੀ ਦਾ ਲਾਲਚ ਦਿੱਤਾ, ਉਹਦੇ ਕੌਮ ਦਾ ਪੰਜਾਬ ਦਾ ਨਾ ਬੇੜਾ ਗਰਕ ਕਰਤਾ ਵਾ।
ਜੀ। ਪ੍ਰਗਟ ਜੀ, ਇੱਥੇ ਸਵਾਲ ਇਹ ਵੀ ਵੱਡਾ ਉੱਠਦਾ ਕਿ ਗਿਆਨੀ ਰਘਬੀਰ ਸਿੰਘ ਜਥੇਦਾਰ ਹੋਰਾਂ ਨੂੰ ਇਹਨਾਂ ਦੇ ਵੱਲੋਂ ਮਿਲਣ ਦੇ ਲਈ ਜਾਇਆ ਗਿਆ। ਉੱਥੇ ਮਿਲਣ ਦੇ ਲਈ ਵਫਦ ਤਾਂ ਇਸ ਕਰਕੇ ਗਿਆ ਸੀ ਕਿ ਭਾਈ ਅਸੀਂ ਦੱਸੀਏ ਕਿ ਕਿਸ ਦਿਨ ਅਸਤੀਫੇ ਨੂੰ ਮਨਜ਼ੂਰੀ ਦੇਣੀ ਹੈ ਜਾਂ ਫਿਰ ਜਿਹੜੀ ਵਰਕਿੰਗ ਕਮੇਟੀ ਹੈ ਉਹਦੇ ਵਿੱਚ ਕੀ ਕੁਝ ਗਤੀਵਿਧੀਆਂ ਹੋਣਗੀਆਂ, ਕਦੋਂ ਹੋਣਗੀਆਂ। ਹਾਲਾਂਕਿ ਉਹਦੀ ਡੇਟ ਜਿਹੜੀ ਹੈ, ਮਿਤੀ ਜਿਹੜੀ ਹੈ ਨਿਸ਼ਚਿਤ ਕਰ ਦਿੱਤੀ ਗਈ, ਪਰ ਉੱਥੇ ਇਸ ਤਰੀਕੇ ਦਾ ਬਿਆਨ ਦੇਣਾ ਸਿੱਧੇ ਤੌਰ ਦੇ ਉੱਪਰ ਇਹਨੂੰ ਕਿਵੇਂ ਵੇਖਦੇ ਹੋ ਕਿ ਸ਼੍ਰੋਮਣੀ Akali Dal ਦੇ ਮਨ ਦੇ ਵਿੱਚ ਡਰ ਬੈਠਾ ਹੈ ਕਿ ਹੁਣ ਭਾਈ ਸਾਡੇ ਕੋਲੋਂ ਸਿਆਸੀ ਰਸੂਖ ਜਿਹੜਾ ਸਾਬਕਾ ਵਾਲਾ ਉਹ ਵੀ ਕਿਤੇ ਨਾ ਕਿਤੇ ਖੁੱਸਦਾ ਨਾ ਨਜ਼ਰ ਆਵੇ?
ਵੇਖੋ ਜੀ ਸੁ- ਭਾਜੀ, ਇਹਨਾਂ ਦੇ ਇਹ ਹਾਲਾਤ ਹੋ ਗਈ ਆ, ਘਰੋਂ ਕਿਸੇ ਕੰਮ ਵਾਸਤੇ ਨਿਕਲਦੇ ਆ, ਕਰਕੇ ਕੁਛ ਆਉਂਦੇ ਆ।
ਹੂੰ
ਜਿਸ ਤਰ੍ਹਾਂ ਪਿੱਛੇ ਜੇ Sukhbir badal ਨੇ ਵੇਖੋ ਕਿੰਨਾ ਮਾੜਾ ਬਿਆਨ ਦਿੱਤਾ।
ਹੂੰ
ਉਹਨੇ ਇਹ ਕਿਹਾ ਵੀ ਜਿਹੜੀ ਸੰਗਤ ਸਾਡੀ ਕਾਨਫਰੰਸ ਚ ਆਉਣੀ ਆ, ਉਹਨਾਂ ਨੂੰ ਇਸ਼ਨਾਨ ਕਰਨ ਦੀ ਲੋੜ ਨਹੀਂ ਸਰੋਵਰ 'ਚ, ਗੁਰਦੁਆਰਾ ਸਾਹਿਬ ਮੱਥਾ ਟੇਕਣ ਦੀ ਲੋੜ ਨਹੀਂ, ਸਾਡੀ ਇਕੱਠ ਦੇ ਵਿੱਚ।
ਜੀ
ਸੋ ਇਹ ਬਿਆਨ ਉਹਨਾਂ ਨੂੰ ਸੋਹਣਾ ਲੱਗਦਾ?
ਹੂੰ
ਅਸੀਂ ਸਭ ਤੋਂ ਪਹਿਲਾਂ ਨੇ, ਸਭ ਤੋਂ ਸਾਡੇ ਗੁਰੂ ਆ, ਸਾਡੇ ਤਖਤ ਆ, ਸਾਡੇ ਗੁਰਦੁਆਰਾ ਸਾਹਿਬ ਆ, ਸਾਡੇ ਸਰੋਵਰ ਆ।
ਜੀ। ਹੂੰ।
ਅਸੀਂ ਵੀ ਸੰਗਤ ਨੂੰ ਇਹੋ ਬੇਨਤੀ ਕਰਦੇ ਆ ਵੀ ਜਦੋਂ ਆਪਾਂ ਇਕੱਠ ਦੇ ਵਿੱਚ ਆਉਣਾ, ਸਭ ਤੋਂ ਪਹਿਲਾਂ ਆਪਾਂ ਆਪਣੇ ਪਿੰਡ ਦੇ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਤੁਰਨਾ ਵਾ।
ਹੂੰ
ਗੁਰੂ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਤੁਰਨਾ ਜਦੋਂ ਅਸੀਂ ਪਾਰਟੀ ਦਾ ਐਲਾਨ ਕਰਨਾ ਵਾ।
ਹੂੰ।
ਪਰ ਅਸੀਂ ਇਹਨਾਂ ਵਾਂਗੂ ਨਹੀਂ, ਇਹ ਅੱਜ ਕੱਲ੍ਹ ਇੱਕ ਸਿਰਫ ਇਹਨਾਂ ਨੂੰ ਸਿਰਫ ਇਹੋ ਦਿਖ ਜਾਂਦਾ ਕਿ ਅਸੀਂ ਸਿਆਸਤ ਕਿੱਦਾਂ ਕਰਨੀ ਆ।
ਹੂੰ।
ਇਹਨਾਂ ਨੂੰ ਕੋਈ ਗੁਰੂ ਗ੍ਰੰਥ ਸਾਹਿਬ ਨਾਲ ਨਹੀਂ ਆ, ਕੋਈ ਪੰਜਾਬ ਨਾਲ ਨਹੀਂ ਆ, ਕਿਸੇ ਨੌਜਵਾਨ ਨਾਲ ਨਹੀਂ ਆ, ਜੋ ਮਰਜ਼ੀ ਹੁੰਦਾ ਰਵੇ।
ਹੂੰ।
ਵੇਖੋ, ਜਿਹੜਾ Akali Dal ਦਾ ਇਹ ਕਹਿ ਰਿਹਾ ਸੀ, Sukhbir badal ਨੇ ਪਿੱਛੇ ਜੇ ਬਿਆਨ ਦਿੱਤਾ ਵੀ ਆਰਾਮ ਕਰਨ ਡਿਆ ਸੀ।
ਜੀ।
ਕਿਉਂ Akali Dal ਕਿਹੜੀ ਲੜਾਈ ਲੜਨ ਡਿਆ ਜਿਹੜੀ ਉਹਨੂੰ ਆਰਾਮ ਦੀ ਜ਼ਰੂਰਤ ਸੀ?
ਹੂੰ ਜੀ
ਤੇ ਫੌਜਾਂ ਕਦੀ ਆਰਾਮ ਨਹੀਂ ਕਰਦੀਆਂ ਹੁੰਦੀਆਂ।
ਹੂੰ ਜੀ।
ਜਿਨ੍ਹਾਂ ਦੇ ਘਰ ਉੱਜੜੇ ਹੋਣ, ਜਿਨ੍ਹਾਂ ਦਾ ਪੰਜਾਬ ਉੱਜੜ ਚੁੱਕਿਆ ਵਾ, ਉਹਨਾਂ ਨੂੰ ਆਰਾਮ ਸੁੱਝਦਾ ਵਾ?
ਹੂੰ
ਇਹ ਕਿੱਦਾਂ ਦੇ ਬਿਆਨ ਦੇ ਰਹੇ, ਬੇਤੁਕੇ ਬਿਆਨ ਦੇ ਰਹੇ। ਅਸੀਂ ਇਹਨਾਂ ਨੂੰ ਇਹੋ ਬੇਨਤੀ ਕਰਦੇ ਹਾਂ, ਤੁਸੀਂ ਆਪਣਾ ਕੰਮ ਕਰੋ। ਠੀਕ ਹੈ, ਭਾਈ Amritpal Singh ਆਪਣਾ ਬਹੁਤ ਵਧੀਆ ਪੰਜਾਬ ਨੂੰ ਲੀਡ ਕਰ ਰਿਹਾ, ਬਹੁਤ ਵਧੀਆ ਸੀ। ਤੁਸੀਂ ਜਿਹੜੀ ਚੀਜ਼ ਚਾਹੁੰਦੇ ਜੋ, ਉਹ ਨਹੀਂ ਜੋ ਬਾਨੀ।
ਹੂੰ। ਮੀਆਂ ਸਾਹਿਬ, ਇੱਥੇ ਸਵਾਲ ਇਹ ਵੀ ਉੱਠਦਾ ਨਾ ਕਿ ਭਾਈ Amritpal Singh ਖਾਲਸਾ ਹੋਰਾਂ ਦੇ ਵੱਲੋਂ ਲਗਾਤਾਰ ਖਾਲਿਸਤਾਨ ਦੀ ਮੰਗ ਕੀਤੀ ਜਾਂਦੀ ਸੀ, ਉਹਨਾਂ ਦੇ ਵੱਲੋਂ ਇਹ ਅਜਿਹੀਆਂ ਚੀਜ਼ਾਂ ਜਿਹੜੀਆਂ ਨੇ ਜਾਂ ਫਿਰ ਉਹਨਾਂ ਦੀ ਵਿਚਾਰਧਾਰਾ ਜਿਹੜੀ ਸੀ, ਉਹ ਕਹਿੰਦੇ ਸੀ ਕਿ ਸਾਨੂੰ ਜੇਕਰ ਵੱਖਰਾ ਰਾਜ ਨਹੀਂ ਮਿਲਦਾ, ਸਾਡੇ ਉੱਪਰ ਲੱਗੀਆਂ ਹੋਈਆਂ ਪਾਬੰਦੀਆਂ ਜਿਹੜੀਆਂ ਨੇ ਇਹਨਾਂ ਨੂੰ ਹਟਾਇਆ ਨਹੀਂ ਜਾ ਸਕਦਾ। ਪਰ ਦੂਸਰੇ ਪਾਸੇ ਜੇਕਰ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੀ ਗੱਲ ਕਰੀਏ ਤਾਂ ਮਾਤਾ ਜੀ ਹੋਰਾਂ ਦੇ ਵੱਲੋਂ ਬਿਆਨ ਦਿੱਤਾ ਗਿਆ ਸੀ ਕਿ ਭਾਈ ਅਸੀਂ ਖਾਲਿਸਤਾਨ ਦਾ ਸਮਰਥਨ ਨਹੀਂ ਕਰਦੇ। ਬਾਪੂ ਜੀ ਹੋਰਾਂ ਦੇ ਵੱਲੋਂ ਵੀ ਇਹ ਗੱਲਾਂ ਦੇ ਉੱਪਰ ਸਿੱਧੇ ਤੌਰ ਦੇ ਉੱਪਰ ਹਾਂ ਪੱਖੀ ਨਹੀਂ ਹੋਇਆ ਜਾਂਦਾ। ਇਹ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਸ਼ੱਕ ਤਾਂ ਸ਼ੰਕਾ ਪੈਦਾ ਹੋਣ ਵਾਲੀ ਗੱਲ ਨਹੀਂ ਕਿ ਇਹਨਾਂ ਫਲਸਫਿਆਂ ਦੇ ਉੱਪਰ ਪਾਰਟੀ ਚੱਲੇਗੀ? ਜਿਹੜੀਆਂ ਗੱਲਾਂ ਪਹਿਲਾਂ ਕਹੀਆਂ ਹੋਈਆਂ ਨੇ ਉਹ ਪਾਰਟੀ ਰਜਿਸਟ੍ਰੇਸ਼ਨ ਤੋਂ ਬਾਅਦ ਇਹ ਕਾਇਮ ਇਸ ਚੀਜ਼ ਦੇ ਉੱਪਰ ਰਹੇਗੀ, ਜਾਂ ਫਿਰ ਜਿਸ ਵੀ ਤਰੀਕੇ ਦੇ ਨਾਲ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਹਦਾਇਤਾਂ ਦਿੱਤੀਆਂ ਗਈਆਂ, ਸ਼ਰਤਾਂ ਰੱਖੀਆਂ ਗਈਆਂ, ਉਹਦੀ ਪੂਰਤੀ ਕੀਤੀ ਜਾਣੀ ਹੈ?
ਅਸੀਂ ਵੇਖੋ ਜੀ, ਅਸੀਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਵੀ ਪਰਿਵਾਰ ਵੀ ਅਸੀਂ ਖਾਲਸਾ ਰਾਜ ਦੀ ਮੰਗ ਕਰਦੇ ਹਾਂ।
ਹੂੰ
ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਉਹ ਰਾਜ ਤੇ ਅੱਜ ਦੇ ਰਾਜ ਦਾ ਵੇਖ ਲਓ ਕੀ ਹਾਲ ਆ।
ਜੀ, ਹੂੰ
ਕੀ ਇਹ ਰਾਜ ਉਹਦੇ ਨਾਲ ਮੇਲ ਖਾਂਦਾ ਮਹਾਰਾਜਾ ਰਣਜੀਤ ਸਿੰਘ ਦੇ ਨਾਲ?
ਹੂੰ
ਫਿਰ ਇਹਨਾਂ ਨੇ ਜਿੰਨਾ ਚਿਰ ਇਹਨਾਂ ਦਾ ਰਾਜ ਰਿਹਾ ਅਕਾਲੀਆਂ ਦਾ ਜਾਂ ਕਾਂਗਰਸ ਦਾ, ਹੁਣ ਝਾੜੂ ਵਾਲੇ ਆਏ ਆ, ਤਿੰਨਾਂ ਨੇ ਗੁਰੂ, ਮੈਂ ਤੁਹਾਨੂੰ ਉਦੋਂ ਵੀ ਦੱਸਿਆ, ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀ ਹੋ ਗਈ, ਇਹਨਾਂ ਇਹੋ ਜਿਹਾ ਕੋਈ ਐਕਸ਼ਨ ਲਿਆ?
ਜੀ। ਹੂੰ
ਆਪਣਾ ਗੁਆਂਢੀ ਮੁਲਕ ਪਾਕਿਸਤਾਨ ਆ, ਉੱਥੇ ਜਦੋਂ ਵੀ ਕਿਤੇ ਕੁਰਾਨ ਦੀ ਕੋਈ ਬੇਅਦਬੀ ਹੁੰਦੀ ਤੇ ਉਹ ਫਾਂਸੀ ਦਿੰਦੇ ਆ ਅਜੇ ਸਾਡੇ ਸਾਰੇ ਅਸੀਂ ਨਹੀਂ ਆਨੇ, ਸਾਡੇ ਜਿਹੜੇ ਇੰਡੀਆ ਦੇ ਲੋਕ ਆਂਦੇ ਪਾਕਿਸਤਾਨ ਸਭ ਨੂੰ ਮਾੜਾ ਦੇਸ਼ ਆ, ਪਰ ਅਸੀਂ ਆਨੇ ਵੇਖੋ ਨਾ ਆਪਣੇ ਗੁਰੂ ਪਰ ਮਹਾਰਾਜ ਪਰ ਕੁਰਾਨ ਦੇ ਸੰਬੰਧ ਵਿੱਚ ਕਿੰਨਾ ਉਹਨਾਂ ਤਕੜਾ ਐਕਸ਼ਨ ਹੈ।
ਹੂੰ ਜੀ। ਹੂੰ
ਪਰ ਅਸੀਂ ਆਨੇ ਆ, ਅਸੀਂ ਚਾਹੁੰਦੇ ਖਾਲਸਾ ਰਾਜ ਹੋਏ ਜਿੱਥੇ ਹਰ ਇੱਕ ਨੂੰ ਆਪਣਾ ਹੱਕ ਹੋਏ, ਹਿੰਦੂ ਵੀਰ ਨੂੰ ਪੂਰਾ ਉਹਦਾ ਹੱਕ ਮਿਲੇ, ਮੁਸਲਮਾਨ ਨੂੰ ਵੀ ਹੱਕ ਮਿਲੇ, ਸਿੱਖਾਂ ਨੂੰ ਵੀ ਹੱਕ ਮਿਲੇ।
ਹੂੰ। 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 ਜੀ।
ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਵੇਖੋ ਹਿੰਦੂ ਵੀ ਨੌਕਰੀ ਕਰਦੇ ਸੀ, ਅੰਗਰੇਜ਼ ਵੀ ਕਰਦੇ ਸੀ।
ਹੂੰ। ਜੀ।
ਅੱਜ ਵੇਖੋ ਮੁਸਲਮਾਨਾਂ ਦੇ ਸਿੱਖਾਂ ਨਾਲ ਕੀ ਅਤਿਆਚਾਰ ਹੋ ਰਹੇ ਆ।
ਜੀ।
ਕੀ ਇਹ ਸਾਡੇ ਕੋਈ ਵੀ ਜਿੰਨੇ ਲੀਡਰ ਬਣੇ ਪੰਜਾਬ ਦੇ ਕੋਈ ਗੱਲ ਕਰ ਰਿਹਾ?
ਹੂੰ।
ਕੋਈ ਪੰਜਾਬ ਦੀ ਜਾ ਕੇ ਗੱਲ ਕਰਦਾ ਵਾ?
ਜੀ।
ਤੇ ਇਹ ਸਿਰਫ ਇੱਕ ਇਹੋ ਚੀਜ਼ ਭਾਜੀ, ਇਹ ਚਾਹੁੰਦੇ ਬਾਰ-ਬਾਰ ਇਹੋ ਜਿਹੇ ਬਿਆਨ ਦੇ ਕੇ ਸੰਗਤ ਨੂੰ ਵਰਗਲਾਉਣਾ ਚਾਹੁੰਦੇ ਆ ਵੀ ਭਾਈ Amritpal Singh ਨੇ ਆਹ ਕਰਤਾ, ਸਿਰਫ ਉਹ ਜੇਲ੍ਹ ਦੇ ਵਿੱਚ ਰਵੇ, ਉਹ ਆ ਕੇ ਬਾਹਰ ਪੰਜਾਬ ਦੀ ਆਪਣੀ ਕਮਾਂਡ ਨਾ ਸਾਂਭ ਸਾਂਭ ਸਕੇ, ਨੌਜਵਾਨਾਂ ਨੂੰ ਨਸ਼ਿਆਂ ਤੋਂ ਨਾ ਬਚਾ ਸਕੇ।
ਜੀ।
ਸਿਰਫ ਇਹੋ ਚੀਜ਼ ਚਾਹੁੰਦੇ ਵੀ ਨੌ ਨੌਜਵਾਨੀ ਸਾਡੀ ਨਸ਼ੇ ਤੇ ਗ੍ਰਸਤ ਰਵੇ ਤੇ ਅਸੀਂ ਪੰਜਾਬ ਨੂੰ ਲੁੱਟ-ਲੁੱਟ ਕੇ ਖਾਈਏ, ਸਾਨੂੰ ਕੋਈ ਪੁੱਛਣ ਵਾਲਾ ਨਾ ਹੋਵੇ।
ਹੂੰ
ਹੁਣ ਭਾਈ Amritpal Singh ਜਦੋਂ ਦਾ ਬਾਹਰ ਆ, ਇਹਨਾਂ ਨੂੰ ਵਕਤ ਪਿਆ ਵਾ ਵੀ ਉਹਨੇ ਆਪਣੀ ਪਾਰਟੀ ਖੜੀ ਕਰਕੇ ਸਾਡਾ ਕੀ ਬਣੂਗਾ।
ਹੂੰ ਜੀ। ਹੂੰ
ਇਹਨਾਂ ਦਾ ਜਿਹੜਾ ਆਪਣਾ ਸਿਆਸੀ ਪੀੜ੍ਹਾ ਖਤਮ ਹੁੰਦਾ ਜਾ ਰਿਹਾ।
ਹੂੰ ਪਰ ਜਿਸ ਤਰੀਕੇ ਦੇ ਨਾਲ ਵਾਰਿਸ ਪੰਜਾਬ ਦੇ ਦੀ ਸ਼ੁਰੂਆਤ ਹੋਈ ਸੀ, ਉਸ ਜਥੇਬੰਦੀ ਦੀ ਸ਼ੁਰੂਆਤ ਹੋਈ ਸੀ, ਜਿਹੜੀ ਸੋਚ ਉਸ ਵੇਲੇ ਸੀ, ਸਵਾਲ ਮੇਰਾ ਇਹ ਸੀ, ਜਿਹੜੀ ਸੋਚ ਉਸ ਵੇਲੇ ਸੀ ਕਿ ਪਾਰਟੀ ਹੁਣ ਉਸ ਸੋਚ ਨੂੰ ਲੈ ਕੇ ਅੱਗੇ ਜਾਏਗੀ ਜਾਂ ਫਿਰ ਜਿਸ ਵੀ ਤਰੀਕੇ ਦੇ ਨਾਲ ਇਲੈਕਸ਼ਨ ਕਮਿਸ਼ਨ ਦੀਆਂ ਸ਼ਰਤਾਂ ਨੇ ਉਹਦੀ ਪੂਰਤੀ ਕੀਤੀ ਜਾਣੀ ਹੈ?
ਹਾਂਜੀ,
ਇਹ ਇਹ ਸਵਾਲ ਦਾ ਜਵਾਬ ਚਾਹੁੰਦਾ ਮੈਂ।
ਮੈਂ ਤੁਹਾਨੂੰ ਇਹ ਦੱਸ ਰਿਹਾ, ਜਿਹੜਾ ਤੁਹਾਡਾ ਸਵਾਲ ਬਿਲਕੁਲ ਸਹੀ ਸਵਾਲ, ਦੀਪ ਸਿੱਧੂ ਨੇ ਇਹ ਗੱਲ ਕਹੀ।
ਹੂੰ
ਵੇਖੋ ਜੀ, ਜਦੋਂ ਅਸੀਂ ਇਸ ਦੇਸ਼ ਦੇ ਵਿੱਚ ਰਹਿ ਰਹੇ ਹਾਂ, ਸਾਨੂੰ ਵੇਖੋ ਅਸੀਂ ਜੇ ਹਿਸਾਬ ਨਾਲ ਸਿੱਧੀ ਲੜਾਈ ਨਹੀਂ ਲੜ ਸਕਦੇ ਨਾ, ਸਾਨੂੰ ਇਹਨਾਂ ਦੇ ਵਿੱਚ ਸਾਡੀ ਆਪਣੀ ਸਰਕਾਰ ਬਣਾ ਕੇ ਆਪਣੇ ਪੰਜਾਬ ਨੂੰ ਬਚਾਉਣਾ ਪਊਗਾ।
ਹੂੰ ਜੀ ਜੀ ਹੂੰ
ਇਹ ਚਾਹੁੰਦੇ ਆ ਵੀ ਇਹ ਸਿੱਧੀ ਲੜਾਈ ਲੜਨ, ਜਿੱਦਾਂ ਸਾਡੇ ਪੰਜਾਬ ਦਾ ਸਾਡੇ ਪੰਜਾਬ ਦਾ ਸਾਡੇ ਨੌਜਵਾਨਾਂ ਦਾ ਨੁਕਸਾਨ ਕਰਾਉਣਾ ਚਾਹੁੰਦੇ ਆ, ਪਰ ਅਸੀਂ ਚਾਹੁੰਦੇ ਹਮੇਸ਼ਾ ਜਿਹੜੀ ਲੜਾਈ ਹਥਿਆਰਾਂ ਨਾਲ ਨਹੀਂ ਲੜੀ ਜਾਂਦੀ।
ਹੂੰ ਜੀ ਹੂੰ ਹੂੰ ਬਿਲਕੁਲ।
ਜੇ ਹੁਣ ਟਾਈਮ ਕਿਹੜਾ ਵਾ, ਹੁਣ ਟਾਈਮ ਆ ਕਲਮ ਦੇ ਨਾਲ ਬੰਦਾ ਟੇਬਲ ਟਾਕ ਤੇ ਬਹਿ ਕੇ ਗੱਲ ਕਰਨਾ ਚਾਹੀਦਾ।
ਹੂੰ ਹੂੰ
ਜਿਹੜੀ ਟੇਬਲ ਟਾਕ ਦੀ ਗੱਲ ਕਰਨੇ ਦੀਪ ਸਿੱਧੂ ਦੇ ਵਿੱਚ ਕਾਬਲੀਅਤ ਹੈਗੀ ਸੀ, ਉਹ ਕਾਬਲੀਅਤ ਭਾਈ Amritpal Singh ਦੇ ਵਿੱਚ ਇਹਨਾਂ ਕਿਸੇ ਦੇ ਵਿੱਚ ਨਹੀਂ ਹੈਗੀ, ਜਿਹੜਾ ਦਿੱਲੀ ਦੇ ਲੀਡਰਾਂ ਦੇ ਦਿੱਲੀ ਦੀ ਸਿਆਸਤ ਦੇ ਵਿੱਚ ਜਿਹੜੀ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਸਕੇ।
ਜੀ। ਹੂੰ ਜੀ।
ਜੋ ਇੱਕ ਇਸ ਟਾਈਮ ਤੇ ਜੇ ਇੱਕੋ ਹੀ ਇੱਕ ਲੀਡਰ ਆ ਜਿਹਦੇ ਵਿੱਚ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨ ਦੀ ਜ਼ਰੂਰਤ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਵਾ।
ਹੂੰ ਜੀ। ਮੀਆਂ ਸਾਹਿਬ, ਲਾਸਟ ਸਵਾਲ ਦੇ ਨਾਲ ਲਾਸਟ ਸਵਾਲ ਦੇ ਨਾਲ ਮੈਂ ਸਮਾਪਤੀ ਕਰੂੰਗਾ।
ਜੇ ਤੁਸੀਂ ਗੱਲ ਇੱਕ ਮੈਂ ਇੱਕ ਹਾਂਜੀ,
ਇਸ ਸਾਰੇ ਮਸਲੇ ਮੁੱਦੇ ਦੇ ਉੱਪਰ, ਇਸ ਨਵੀਂ ਬਣਨ ਵਾਲੀ ਪਾਰਟੀ ਦੇ ਉੱਪਰ ਬੀਤੇ ਦਿਨੀ ਬਾਪੂ ਤਰਸੇਮ ਸਿੰਘ ਹੋਰਾਂ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਕੋਸ਼ਿਸ਼ ਕਰਨੀ ਪਈ ਜਾਂ ਫਿਰ ਕਿਸੇ ਤਰੀਕੇ ਦੀ ਲੋੜ ਪਈ ਕਿ ਕਿਸੇ ਪਾਰਟੀ ਦੇ ਨਾਲ ਗੱਠਜੋੜ ਕੀਤਾ ਜਾਵੇ ਤਾਂ ਉਹ ਬੀਜੇਪੀ ਵੀ ਹੋ ਸਕਦੀ ਹੈ। ਹਾਲਾਂਕਿ ਉਹ ਇੱਕ ਪੱਤਰਕਾਰ ਦੇ ਸਵਾਲ ਦਾ ਜਵਾਬ ਦੇ ਰਹੇ ਸੀ ਕਿ ਇਸ ਤਰੀਕੇ ਦੇ ਨਾਲ ਗੱਠਜੋੜ ਕਰਕੇ ਵੀ ਮਜ਼ਬੂਤੀ ਵਾਲੇ ਪਾਸੇ ਨੂੰ ਪੈਰ ਧਰਾਵਾ ਕੀਤਾ ਜਾਣਾ, ਜੋ ਵੀ ਲੋੜਾਂ ਹੋਈਆਂ ਉਸ ਸਮੇਂ ਦੀਆਂ ਉਹ ਪੂਰੀਆਂ ਕੀਤੀਆਂ ਜਾਣਗੀਆਂ।
ਵੇਖੋ ਜੀ, ਸਾਡਾ ਗੱਠਜੋੜ ਜਿਹੜੀ ਪਾਰਟੀ ਨਾਲ ਹੋਣਾ, ਪਾਰਟੀ ਦਾ ਪਹਿਲਾਂ ਸਿਧਾਂਤ ਵੇਖਾਂਗੇ, ਪਾਰਟੀ ਦੀ ਪੰਜਾਬ ਵਾਸਤੇ ਕੀ ਦੇਣ ਆ।
ਹੂੰ ਜੀ।
ਜਿਹੜੀਆਂ ਪਾਰਟੀਆਂ ਚੱਲ ਰਹੀਆਂ ਵਾ, ਇਹ ਸਿਆਸੀ ਪਾਰਟੀਆਂ ਜਿੰਨੀਆਂ ਵੀ ਮੇਨ ਪਾਰਟੀਆਂ ਜਿਹੜੀਆਂ ਨੈਸ਼ਨਲ, ਖਾਸ ਕਰਕੇ ਜਿਹੜਾ ਸਾਡਾ ਨਾ ਨੈਸ਼ਨਲ ਪਾਰਟੀ ਦੇ ਨਾਲ ਗੱਠਜੋੜ ਨਹੀਂ ਹੋਊਗਾ, ਕਿਉਂਕਿ ਜਿਹੜੀ ਦਿੱਲੀ ਤੋਂ ਪਾਰਟੀ ਚੱਲਦੀ ਉਹ ਕਦੇ ਪੰਜਾਬ ਦਾ ਭਲਾ ਨਹੀਂ ਚਾਹੁੰਦੀ, ਨੰਬਰ ਇੱਕ।
ਹੂੰ ਜੀ। ਹੂੰ
ਜਿਹੜੀ ਛੋਟੀਆਂ ਪਾਰਟੀਆਂ ਜਿੱਦਾਂ ਇਹ ਆਪਣੀਆਂ ਜਿਹਨੂੰ ਆਪਾਂ ਪੰਜਾਬ ਦੀਆਂ ਪਾਰਟੀਆਂ ਕਹਿ ਦਿੰਦੇ ਆ, ਹਾਂਜੀ, ਉਹ ਪਾਰਟੀਆਂ ਹੋ ਸਕਦੀਆਂ ਕੋਈ ਉਹਨਾਂ ਦੇ ਚੰਗੇ ਸੋਚ ਹੋਵੇ ਉਹਨਾਂ ਦੀ, ਉਹਦੇ ਨਾਲ ਹੋ ਸਕਦਾ।
ਖੇਤਰੀ ਪਾਰਟੀ ਕਹਿ ਦਿੰਦੇ ਆ। ਹੂੰ ਹੂੰ
ਦੂਸਰਾ, ਅਸੀਂ ਅਸੀਂ ਤੁਹਾਡੇ ਚੈਨਲ ਦੇ ਥਰੂ ਪੂਰੀ ਸੰਗਤ ਨੂੰ, ਜਿੰਨੀ ਪੰਜਾਬ ਦੀ ਸੰਗਤ ਹੈ, ਪੰਜਾਬ ਤੋਂ ਬਾਹਰਲੀਆਂ ਸਟੇਟਾਂ ਦੀ, ਇੱਥੋਂ ਤੱਕ ਕਿ ਤੁਹਾਡਾ ਚੈਨਲ ਬਾਹਰ ਫੋਰਨ 'ਚ ਵੀ, ਦੂਸਰੀਆਂ ਕੰਟਰੀਆਂ 'ਚ ਵੀ ਚੱਲਦਾ ਵਾ।
ਹੂੰ ਹੂੰ
ਅਸੀਂ ਤੁਹਾਡੇ ਚੈਨਲ ਥਰੂ ਇਹੋ ਬੇਨਤੀ ਕਰਦੇ, ਤੁਸੀਂ ਜਿਹੜੇ ਬੱਚੇ ਬਾਹਰ ਬੈਠੇ ਹੋ ਆਪਣੇ ਪਰਿਵਾਰਾਂ ਨੂੰ ਬੇਨਤੀ ਕਰਨ ਕਿ ਚੌਦਾਂ ਤਰੀਕ ਨੂੰ ਮਾਘੀ ਦੇ ਉੱਤੇ ਬਹੁਤ ਵੱਡਾ ਪੰਥਕ ਇਕੱਠ ਹੋ ਰਿਹਾ ਵਾ।
ਹੂੰ ਹੂੰ ਜੀ।
ਜਿਹੜੀਆਂ ਐ ਮੌਕੇ ਦੀ ਸਰਕਾਰ ਔਰ ਜਿਹੜੀਆਂ ਵਿਰੋਧੀ ਪਾਰਟੀਆਂ ਵਾ ਤੇ ਜਿਹੜੇ ਜਿੱਦਾਂ Akali Dal, ਬੀਜੇਪੀ ਆ, ਉਹ ਸਭ ਹਿੱਲੀਆਂ ਪਈਆਂ ਇਸ ਟਾਈਮ ਤੇ।
ਹੂੰ ਜੀ।
ਇਹਨਾਂ ਨੂੰ ਤੁਸੀਂ ਭਾਜੀ, ਤੁਹਾਨੂੰ ਮੈਂ ਕੱਲ ਦਾ ਗੱਲ ਦੱਸ ਦਿੰਦਾ, ਵੇਖੋ ਕਿੱਡੀ ਤਗੜੀ ਜਿਹੜੇ ਬਾਪੂ ਬਾਪੂ ਤਰਸੇਮ ਸਿੰਘ ਨੂੰ ਚੰਡੀਗੜ੍ਹ ਜਾਣ ਤੋਂ ਰੋਕਣਾ।
ਹੂੰ
ਜੇ ਦੋ ਗੱਡੀਆਂ ਆਈਂਦੀਆਂ, ਤਿੰਨ ਗੱਡੀਆਂ ਆਈਂਦੀਆਂ, ਜੇ ਕੱਲ ਤੁਸੀਂ ਜੱਲੂਪੁਰ ਆਉਂਦੇ, ਜੱਲੂਪੁਰ ਨੂੰ ਉਹਨਾਂ ਛਾਉਣੀ ਦੇ ਵਿੱਚ ਤਬਦੀਲ ਕੀਤਾ ਘੱਟੋ ਘੱਟ ਡੇਢ ਦੋ ਸੌ ਮੁਲਾਜ਼ਮ ਸੀ।
ਜੀ। ਜੀ।
ਅਸੀਂ ਤੇ ਇੱਥੋਂ ਤੱਕ ਵੀ ਕਹਿ ਰਹੇ ਹਾਂ ਵੀ ਜਿਹੜਾ ਡੇਢ ਦੋ ਸੌ ਮੁਲਾਜ਼ਮ ਤੁਸੀਂ ਉੱਥੇ ਲਾਇਆ, ਦੋ ਮੁਲਾਜ਼ਮ ਲਾਉਂਦੇ, ਬਾਕੀ ਮੁਲਾਜ਼ਮ ਤੁਸੀਂ ਇੱਕ ਦਿਨ ਵਾਸਤੇ ਕਮ ਸੇ ਕਮ ਨਸ਼ੇ ਦੇ ਉੱਤੇ ਸਾਡੇ ਪਿੰਡਾਂ 'ਚ ਹੀ ਲਾ ਦਿੰਦੇ, ਨਸ਼ਾ ਹੀ ਫੜ ਲੈਂਦੇ।
ਹੂੰ ਹੂੰ ਜੀ।
ਉਹ ਕੀ ਕੀਤਾ ਉਹਨਾਂ ਸਾਰਾ ਦਿਨ ਦੱਸੋ?
ਹੂੰ ਹੂੰ
ਬਾਪੂ ਨੂੰ ਰੋਕਿਆ ਨਾ ਸਾਰਾ ਦਿਨ ਵੀ ਅਸੀਂ ਚੰਡੀਗੜ੍ਹ ਨਹੀਂ ਜਾਣ ਦੇਣਾ।
ਬਿਲਕੁਲ।
ਇਸ ਕਰਕੇ ਅਸੀਂ ਇਹ ਆਨੇ ਹਾਂ ਤੁਹਾਡੇ ਚੈਨਲ, ਅਸੀਂ ਵੀ ਤੁਹਾਨੂੰ ਵੀ ਬੇਨਤੀ ਕਰਦੇ ਹਾਂ ਵੀ ਇਹ ਜਿਹੜੀ ਚੰਗੀ ਪਾਰਟੀ, ਇੱਕ ਮੌਕਾ ਤੇ ਦਿਓ ਉਹਨੂੰ।
ਬਿਲਕੁਲ।
ਜੇ ਉਹ ਪੰਜਾਬ ਦੀ ਗੱਲ ਕਰਨਾ ਚਾਹੁੰਦਾ ਭਾਈ Amritpal Singh, ਤੁਹਾਨੂੰ ਇੱਕ ਮੌਕਾ ਤੇ ਦਿਓ।
ਹੂੰ
ਤੁਸੀਂ ਤੇ ਕਮ ਸੇ ਕਮ ਕਿੰਨੇ ਸਾਲਾਂ ਤੋਂ ਲੁੱਟ ਲੁੱਟ ਕੇ ਪੰਜਾਬ ਨੂੰ ਖਾ ਲਿਆ ਜੋ, ਤੁਹਾਨੂੰ ਬਿਲਕੁਲ ਪੂਰੀ ਸੰਗਤ ਨੇ ਨਕਾਰਤਾ ਵਾ।
ਹੂੰ ਜੀ।
ਖਾਸ ਕਰਕੇ Akali Dal ਪਾਰਟੀ ਨੂੰ ਬਿਲਕੁਲ ਬੈਕਫੁੱਟ ਤੇ, ਜਿਨ੍ਹਾਂ ਦਾ ਇੱਕ ਐਮ ਐਲ ਏ, ਦੋ ਐਮ ਐਲ ਏ ਆ ਟੋਟਲ, ਇੱਕ ਐਮ ਐਲ ਏ ਇਹਨਾਂ ਨੂੰ ਵੀ ਬਿਲਕੁਲ ਛੱਡ ਕੇ ਅਸਤੀਫਾ ਦੇ ਕੇ ਦੂਜੀ ਸਾਈਡ ਤੇ ਹੋ ਚੁੱਕਾ ਵਾ।
ਹੂੰ ਜੀ।
ਤੇ ਜਿਹੜਾ ਇੱਕ ਐਮ ਐਲ ਏ ਆ, ਇਆਲੀ ਸਾਹਿਬ ਹੋਣੀ ਆ, ਉਹਨਾਂ ਵੀ ਇਹ ਗੱਲ ਕਹੀ ਜਿੰਨਾ ਚਿਰ ਸੁਖਬੀਰ ਦੀ ਪ੍ਰਧਾਨਗੀ ਰਹੂ ਮੈਂ ਓਨਾ ਚਿਰ ਪਾਰਟੀ 'ਚ ਨਹੀਂ ਆਉਣਾ।
ਹੂੰ ਹੂੰ ਜੀ
ਠੀਕ ਹੈ ਜੀ। ਬਾਕੀ ਇਹਨਾਂ ਦਾ ਤੇ ਇੱਕ ਐਮਪੀ ਆ Akali Dal ਦਾ, ਸਾਡੇ ਕੋਲ ਦੋ ਆਜ਼ਾਦ ਉਮੀਦਵਾਰ ਐਮਪੀ, ਸਾਡੀ ਪਾਰਟੀ ਵੱਡੀ ਹੋਊਗੀ, ਇਹਨਾਂ ਦੀ ਵੱਡੀ ਹੋਊਗੀ।
ਜੀ। ਹੂੰ ਜੀ। ਬਹੁਤ ਮਿਹਰਬਾਨੀ ਮੀਆਂ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕੀਤੇ।
ਹਾਂਜੀ, ਠੀਕ।
ਸੋ ਇਹ ਸਾਰੀਆਂ ਜਾਣਕਾਰੀਆਂ ਦੇ ਵਿਚਕਾਰ ਬਹੁਤ ਵੱਡੇ ਸਵਾਲ ਜਿਹੜੇ ਨੇ ਉਹ ਦੁਬਾਰਾ ਖੜੇ ਹੁੰਦੇ ਦਿਖਾਈ ਦੇ ਰਹੇ ਨੇ। ਜਿੱਥੇ ਡਾਕਟਰ ਦਲਜੀਤ ਸਿੰਘ ਚੀਮਾ ਹੋਰਾਂ ਦੇ ਵੱਲੋਂ ਚੁਣੌਤੀ ਦਿੱਤੀ ਗਈ, ਉੱਥੇ ਹੀ ਚੁਣੌਤੀ ਇੱਕ ਭਾਈ Amritpal Singh ਖਾਲਸਾ ਦੀ ਟੀਮ ਦੇ ਮੈਂਬਰ ਪ੍ਰਗਟ ਸਿੰਘ ਮੀਆਂਵਿੰਡ ਹੋਰਾਂ ਦੇ ਵੱਲੋਂ ਵੀ ਦੇ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਕਿ ਭਾਈ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਤਾਂ ਹੀ ਹੋ ਰਹੀਆਂ ਨੇ ਕਿਉਂਕਿ ਹੋਰਨਾਂ ਪਾਰਟੀਆਂ ਨੂੰ ਵਕਤ ਪਿਆ ਪਿਆ ਕਿ ਇੱਕ ਨਵੀਂ ਸਿਆਸੀ ਧਿਰ ਖੜੀ ਹੋ ਰਹੀ ਹੈ, ਜਿਸ ਦੇ ਉੱਪਰ ਨੌਜਵਾਨ ਵਰਗ ਦੇ ਵੱਲੋਂ ਆ ਜਿਹੜਾ ਹੈ ਯਕੀਨ ਕਰਕੇ ਉਹਨਾਂ ਨੂੰ ਪਹਿਲਾਂ ਤਾਂ ਵੱਡੇ ਵੋਟ ਸ਼ੇਅਰ ਦੇ ਨਾਲ ਜਿਤਾਇਆ ਗਿਆ, ਵੱਡੇ ਮਤਦਾਨ ਉਹਨਾਂ ਦੇ ਹੱਕ ਦੇ ਵਿੱਚ ਕੀਤੇ ਗਏ ਤੇ ਬਾਅਦ ਦੇ ਵਿੱਚ ਹੁਣ ਜਦੋਂ ਉਹਨਾਂ ਦੀ ਪਾਰਟੀ ਰਜਿਸਟ੍ਰੇਸ਼ਨ ਵਾਲੇ ਪਾਸੇ ਨੂੰ ਜਾ ਰਹੀ ਹੈ ਤਾਂ ਉਸ ਵਕਤ ਇੱਟ ਖੜਕੇ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ, ਇਦਾਂ ਦੀਆਂ ਚੁਣੌਤੀਆਂ ਦਿੱਤੀਆਂ ਜਾ ਰਹੀਆਂ ਨੇ, ਇਦਾਂ ਦੇ ਬਿਆਨ ਦਿੱਤੇ ਜਾ ਰਹੇ ਨੇ। ਸੋ ਬਹੁਤ ਵੱਡੇ ਸਵਾਲਾਂ ਦੇ ਨਾਲ ਇਹ ਸਾਰੀ ਸਥਿਤੀ ਜਿਹੜੀ ਹੈ ਅਜੇ ਤੱਕ ਵੀ ਸੁਲਝਣ ਵਾਲੇ ਪਾਸੇ ਨੂੰ ਨਹੀਂ ਜਾ ਰਹੀ। ਹਾਲਾਂਕਿ ਚੌਦਾਂ ਤਰੀਕ ਦਾ ਇੰਤਜ਼ਾਰ ਕਰਨਾ ਪਵੇਗਾ, ਉਸ ਦਿਨ ਇਹ ਪੰਥਕ ਇਕੱਠ ਕਹੇ ਜਾਣ ਵਾਲੀ ਗੱਲ ਜਿਹੜੀ ਆ ਕਿੰਨੀ ਕੁ ਸੱਚ ਸਾਬਤ ਹੁੰਦੀ ਹੈ। ਪਰ ਨਾਲ ਦੀ ਨਾਲ ਵੱਡੇ ਸਵਾਲ ਜਿਹੜੇ ਨੇ ਇਹ ਵੀ ਉੱਠ ਰਹੇ ਨੇ ਕਿ ਸ਼੍ਰੋਮਣੀ Akali Dal ਦੇ ਆਗੂਆਂ ਦੇ ਮਨ ਦੇ ਵਿੱਚ ਕੀ ਵਾਕਈ ਡਰ ਪਿਆ ਹੋਇਆ ਹੈ? ਤੁਹਾਡੇ ਜ਼ਿਹਨ ਦੇ ਵਿੱਚ ਕੀ ਕੁਝ ਵਲਵਲੇ ਨੇ? ਕਮੈਂਟ ਸੈਕਸ਼ਨ ਦੇ ਵਿੱਚ ਅਸੀਂ ਤੁਹਾਡੀ ਰਾਏ, ਪ੍ਰਤੀਕਰਮ ਤੇ ਟਿੱਪਣੀ ਵੀ ਜਾਣਨਾ ਚਾਹਾਂਗੇ। ਤੁਸੀਂ ਵੀ ਨਾਲੋਂ ਨਾਲ ਇਸ ਸਾਰੀ ਖਬਰ ਦੇ ਹੇਠਾਂ ਦਿੱਤੇ ਗਏ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਸਾਂਝੀ ਕਰ ਸਕਦੇ ਹੋ। ਤੇ ਇਸ ਸਾਰੇ ਵਿਸ਼ੇ ਦੇ ਉੱਪਰ ਤੁਹਾਡੀ ਸੋਚ ਕੀ ਹੈ? ਚੌਦਾਂ ਤਰੀਕ ਨੂੰ ਹੋਣ ਵਾਲੇ ਇਕੱਠ ਦੇ ਬਾਰੇ ਕੀ ਸੋਚਦੇ ਵਿਚਾਰਦੇ ਹੋ? ਭਾਈ Amritpal Singh ਖਾਲਸਾ ਤੇ ਸਰਬਜੀਤ ਸਿੰਘ ਖਾਲਸਾ ਹੋਰਾਂ ਦੀ ਕਾਰਗੁਜ਼ਾਰੀ ਤੇ ਹੁਣ ਉਹਨਾਂ ਦੀ ਨਵੀਂ ਪਾਰਟੀ ਦੇ ਐਲਾਨ ਦੇ ਉੱਪਰ ਇਹਨਾਂ ਪਾਰਟੀਆਂ ਜਿਹੜੀਆਂ ਕਿ ਹੋਰ ਪਾਰਟੀਆਂ ਨੇ, ਉਹਨਾਂ ਦੇ ਵਿੱਚ ਸ਼੍ਰੋਮਣੀ Akali Dal, ਆਮ ਆਦਮੀ ਪਾਰਟੀ, ਕਾਂਗਰਸ ਜਾਂ ਫਿਰ ਬੀਜੇਪੀ, ਇਹਨਾਂ ਪਾਰਟੀਆਂ ਦੇ ਮਨ ਦੇ ਵਿੱਚ ਕੀ ਵਾਕਈ ਡਰ ਪਿਆ ਪਿਆ ਕਿ ਪੰਜਾਬ ਦੇ ਵਿੱਚੋਂ ਇੱਕ ਨਵੀਂ ਨੌਜਵਾਨਾਂ ਦੀ ਸਿਆਸੀ ਧਿਰ ਖੜੀ ਹੋਣ ਲੱਗੀ ਹੈ? ਕੀ ਕੋਈ ਸੋਚਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਨਾਲੋਂ ਨਾਲ ਜ਼ਰੂਰ ਕਰਦੇ ਰਹਿਣਾ।